ਤੁਸੀਂ ਸੁਣ ਰਹੇ ਹੋ ਜਗਦੀਪ ਸਿੰਘ ਦਾ novel ਹੰਨੇ ਹੰਨੇ ਪਾਤਸ਼ਾਹੀ। ਤੀਸਰਾ ਅੰਕ ਹੈ ਅਬ ਮੈਂ ਕਹੂੰ ਸਿੰਘਨ ਕੀ ਸਾਖੀ, ਜਹ ਬਿਧ ਬਡਨ ਅਸਾਡਨ ਆਖੀ। ਕੰਦੀ ਬਾਬਾ ਮੇਰੀ ਉਂਗਲੀ ਫੜ ਕੇ ਮੈਨੂੰ ਮੋਗੇ ਲੈ ਆਇਆ। ਇੱਕ ਨਿੱਕਾ ਜਿਹਾ ਬਾਲ, ਉਮਰ ਮਸਾਂ 10 ਕੁ ਸਾਲ। ਬਾਬਾ ਮੈਨੂੰ ਉਹਦੇ ਮਗਰ ਕਰਦਿਆਂ ਬੋਲਿਆ, ਜਾ ਭੱਜ ਕੇ ਉਹ ਬਾਲ ਦੀ ਉਂਗਲੀ ਫੜ ਲੈ। ਕਥਾ ਜਾਣਨ ਦਾ ਸਭ ਤੋਂ ਚੰਗਾ ਢੰਗ ਇਹੋ ਹੈ ਸ਼ੇਰਾ ਕਿ ਕਥਾ ਵਿਚਲੇ ਕਿਸੇ ਪਾਤਰ ਦੇ ਨਾਲ ਹੋ ਤੁਰੋ, ਜਿਹੜਾ ਵੀ ਪਾਤਰ ਤੁਹਾਨੂੰ ਭਾ ਜਾਏ। ਮੇਰੀ ਜਾਂਚ ਹੈ ਤੈਨੂੰ ਇਹ ਬਾਲ ਵੱਡੀਆਂ ਕਥਾਵਾਂ ਦੇ ਰੂਬਰੂ ਕਰਵਾਏਗਾ। ਸ਼ਹੀਦ ਹੋਣ ਵਾਲੇ ਸ਼ਹਾਦਤਾਂ ਤੀਕ ਤੇ ਉਸ ਤੋਂ ਮਗਰੋਂ ਵੀ ਆਪਣੇ ਤੋਂ ਪਹਿਲਾਂ ਹੋ ਚੁੱਕੇ ਸ਼ਹੀਦਾਂ ਦੇ ਨਾਲ-ਨਾਲ ਤੁਰਦੇ ਹਨ। ਸੋ ਇਸ ਬਾਲ ਨਾਲ ਰਹਿ ਕੇ ਤੈਨੂੰ ਸ਼ਹੀਦਾਂ ਦੇ ਦਰਸ਼ਨ ਹੋਣਗੇ। ਇਹ ਸ਼ਹੀਦ ਹੋਵੇਗਾ ਇਹ ਬਾਲ? ਮੈਂ ਥੋੜਾ ਹੈਰਾਨੀ ਤੇ ਉਤਸੁਕਤਾ ਨਾਲ ਪੁੱਛਿਆ। ਬਸ ਹੁਣ ਤੈਨੂੰ ਇਹੋ ਦੱਸੇਗਾ ਸਾਰਾ ਕੁਛ। ਤੇ ਕੰਦੀ ਬਾਬਾ ਕਿਧਰੇ ਅਲੋਪ ਹੋ ਗਿਆ। ਮੈਂ ਕੁਝ ਚਿਰ ਤਾਂ ਉੱਥੇ ਹੀ ਖਲੋਤਾ ਰਿਹਾ ਤੇ ਫੇਰ ਜਦ ਉਹ ਬਾਲ ਮੇਰੀਆਂ ਅੱਖਾਂ ਤੋਂ ਓਹਲੇ ਹੋਣ ਲੱਗਾ ਤਾਂ ਮੈਂ ਭੱਜਿਆ। ਮੇਰੇ ਪੈਰਾਂ ਦਾ ਖੜਾਕ ਸੁਣ ਕੇ ਉਸਨੇ ਮੇਰੇ ਵੱਲ ਦੇਖਿਆ ਤੇ ਬੋਲਿਆ, ਤੁਸੀਂ ਕਿਹੜੀ ਜਮਾਤ ਵਿੱਚ ਹੋ? ਮੈਂ ਤਾਂ ਹਜੇ ਦਾਖਲਾ ਲੈਣਾ ਹੈ ਜੀ, ਮੇਰੇ ਮੂੰਹੋਂ ਨਿਕਲਿਆ। ਤੁਸੀਂ ਹਜੇ ਤੀਕ ਦਾਖਲਾ ਨਹੀਂ ਲਿਆ? ਤੁਹਾਡੀ ਉਮਰ ਤਾਂ ਮੇਥੋਂ ਵੱਡੀ ਹੈ। ਪਰ ਮੈਂ ਸੁਣਿਆ ਕਿ ਸ਼ਹਾਦਤਾਂ ਦੇ ਸਕੂਲ ਵਿੱਚ ਦਾਖਲਾ ਉਮਰਾਂ ਨਾਲ ਨਹੀਂ, ਜਜ਼ਬਿਆਂ ਨਾਲ ਮਿਲਦਾ ਹੈ। ਉਸ ਸਕੂਲ ਵਿੱਚ ਤਾਂ ਤੁਸੀਂ ਦਾਖਲਾ ਲੈ ਕੇ ਹੀ ਪੈਦਾ ਹੋਏ ਸੀ ਜਦ ਸਿੱਖਾਂ ਦੇ ਘਰ ਜਨਮ ਹੋਇਆ। ਮੈਂ ਤਾਂ ਇਸ ਦੁਨਿਆਵੀ ਸਕੂਲ ਦੀ ਗੱਲ ਕਰਦਾ ਤੇ ਇੱਥੇ। ਤੇ ਇਹ ਕਹਿੰਦਿਆਂ ਉਸ ਬਾਲ ਨੇ ਸਕੂਲ ਦੇ ਬਾਹਰ ਲੱਗੇ ਫੱਟੇ ਵੱਲ ਇਸ਼ਾਰਾ ਕੀਤਾ, ਭੁਪਿੰਦਰਾ ਸੀਨੀਅਰ ਸੈਕੰਡਰੀ ਸਕੂਲ। ਮੈਂ ਪੜ੍ਹਿਆ ਤੇ ਮੇਰਾ ਹਾਸਾ ਜਿਹਾ ਨਿਕਲ ਗਿਆ। ਇਹਨਾਂ ਸਕੂਲਾਂ ਦੀ ਪੜ੍ਹਾਈ ਤਾਂ ਮੇਰੇ ਗੇੜ ਜਿਹੇ ਵਿੱਚ ਨਹੀਂ ਆਉਂਦੀ। ਫਲਾਨੇ ਨੂੰ ਚਾਚਾ ਕਹੋ, ਫਲਾਨੇ ਨੂੰ ਬਾਪੂ। ਹਾ ਹਾ ਹਾ, ਆਹੋ ਇਹ ਤਾਂ ਹੈ। ਸ਼ਾਇਦ ਕਦੇ ਕਿਸੇ ਮੋੜ ਤੇ ਜਾ ਕੇ ਕੌਮ ਇਹਦੇ ਬਾਰੇ ਵੀ ਸੋਚੇਗੀ, ਪਰ ਹਾਲ ਦੀ ਘੜੀ ਤਾਂ ਸਮਝ ਲਓ ਕਿ ਵੈਰੀ ਦੇ ਤਰੀਕੇ ਜਾਣਨ ਲਈ ਹੀ ਸਹੀ ਸਾਨੂੰ ਇਹ ਵੀ ਪੜ੍ਹਨਾ ਪਵੇਗਾ। ਬਾਕੀ ਪੰਥ ਦੀਆਂ ਟਕਸਾਲਾਂ, ਸੰਪਰਦਾਵਾਂ ਆਪਣਾ ਮੋਰਚਾ ਸੰਭਾਲੀ ਰੱਖਣ। ਇਹ ਸਰਕਾਰੀ ਪੜ੍ਹਾਈ ਸਾਡਾ ਕੁਝ ਨਹੀਂ ਵਿਗਾੜ ਸਕੇਗੀ, ਉਹ ਹੱਸਦਾ ਹੋਇਆ ਬੋਲਿਆ। ਕਾਫੀ ਚਿਰ ਅਸੀਂ ਆਪਸ ਵਿੱਚ ਗੱਲਾਂ ਕਰਦੇ ਰਹੇ, ਫਿਰ ਉਹ ਅੰਦਰ ਚਲਾ ਗਿਆ, ਪਰ ਮੈਂ ਉਸ ਦੇ ਆਉਣ ਤੀਕ ਉੱਥੇ ਹੀ ਬੈਠਾ ਰਿਹਾ। ਤੁਸੀਂ ਘਰ ਨਹੀਂ ਗਏ? ਮੈਨੂੰ ਬਾਹਰ ਬੈਠਾ ਦੇਖ ਕੇ ਉਹ ਬੋਲਿਆ। ਨਾ, ਜਾਣਾ ਨਹੀਂ, ਪਤਾ ਨਹੀਂ। ਇਹ ਸੋਹਣਾ ਜਵਾਬ ਹੈ। ਕੀ ਤੁਸੀਂ ਕਿਸੇ ਦੀ ਉਡੀਕ ਵਿੱਚ ਹੋ? ਹਾਂ, ਤੁਹਾਡੀ। ਤੇ ਮੈਂ ਉਸ ਨੂੰ ਸਾਰੀ ਵਾਰਤਾ ਦੱਸ ਦਿੱਤੀ। ਸੋ ਕੰਦੀ ਬਾਬਾ ਮੈਨੂੰ ਤੁਹਾਡੇ ਮਗਰ ਛੱਡ ਗਿਆ ਸੀ ਕਿ ਇਸ ਦੀ ਉਂਗਲੀ ਫੜ ਲਵੀਂ, ਤੈਨੂੰ ਕਥਾ ਕੋਲ ਲੈ ਜਾਊ।
ਕੰਧੀ ਬਾਬਾ ਇੱਕ ਮੋੜ ਤੇ ਜਾ ਕੇ ਹਰ ਸਿੱਖ ਬਾਲ ਦੇ ਰੂਬਰੂ ਹੁੰਦਾ ਹੈ। ਬਸ ਬਾਲ ਮੂੰਹ ਨਾ ਫੇਰੇ, ਕੰਧੀ ਬਾਬਾ ਨਹੀਂ ਫੇਰਦਾ। ਤੁਹਾਨੂੰ ਪਤਾ ਹੈ, ਮੈਨੂੰ ਜਦ ਬਾਬਾ ਮਿਲਿਆ ਸੀ ਤੇ ਮੈਂ ਉਸ ਕੋਲ ਕਥਾ ਨੂੰ ਮਿਲਣ ਦੀ ਇੱਛਾ ਪ੍ਰਗਟਾਈ ਸੀ ਤਾਂ ਉਸ ਨੇ ਮੈਨੂੰ ਵੀ ਕਿਸੇ ਦੀ ਉਂਗਲ ਫੜਾਈ ਸੀ। ਕਿਹਦੀ? ਭਾਈ ਦਰਬਾਰਾ ਸਿੰਘ ਦੀ। ਤੁਹਾਡਾ ਨਾਮ ਕੀ ਹੈ? ਮੈਂ ਤਾਂ ਤੁਹਾਡਾ ਨਾਮ ਹੀ ਨਹੀਂ ਪੁੱਛਿਆ। ਇੰਦਰਜੀਤ ਸਿੰਘ, ਕਾਕਾ ਇੰਦਰਜੀਤ ਸਿੰਘ। ਕਾਕਾ ਇੰਦਰਜੀਤ ਸਿੰਘ ਕਰਨਾਲ? ਪਤਾ ਨਹੀਂ, ਤੇ ਕਹਿੰਦਿਆਂ ਉਹ ਹੱਸ ਪਿਆ। ਮੇਰੀ ਹੈਰਾਨੀ ਹੱਦ ਪਾਰ ਕਰ ਗਈ ਸੀ, ਪਰ ਉਸਨੇ ਮੇਰਾ ਹੱਥ ਫੜਿਆ ਤੇ ਤੁਰ ਪਿਆ। ਕਿੱਥੇ ਤਾਂ ਮੈਂ ਉਹਨੂੰ ਪੁੱਛਣਾ ਹੀ ਨਹੀਂ ਸੀ, ਬਸ ਉਹ ਮੈਨੂੰ ਲੈ ਕੇ ਤੁਰਦਾ ਗਿਆ। ਹੁਣ ਅਸੀਂ ਇੱਕ ਹੋਰ ਬਾਲ ਕੋਲ ਬੈਠੇ ਸਾਂ। ਉਹ ਇੰਦਰਜੀਤ ਸਿੰਘ ਤੋਂ ਵੀ ਉਮਰ ਵਿੱਚ ਛੋਟਾ ਸੀ। ਪੱਗ ਤੇ ਦੁਮਾਲੇ ਦੇ ਵਿਚਕਾਰਲੀ ਜਿਹੀ ਕਿਸਮ ਦੀ ਕਾਲੀ ਦਸਤਾਰ ਉਸ ਦੇ ਸਿਰ ਤੇ ਸੀ। ਚੌਲਾ ਨੁਮਾ ਖੁੱਲ੍ਹਾ ਜਿਹਾ ਕੁੜਤਾ ਪਾਇਆ ਹੋਇਆ ਸੀ ਤੇ ਤੇੜ ਛੋਟਾ ਜਿਹਾ ਕਛਹਿਰਾ। ਉਹ ਸਾਡੇ ਵੱਲ ਦੇਖ ਕੇ ਮੁਸਕਰਾਇਆ ਤੇ ਬੋਲਣਾ ਸ਼ੁਰੂ ਕੀਤਾ। ਕਥਾਵਾਂ ਦਾ ਪਿੱਛਾ ਕਰਨ ਦਾ ਸੁਭਾਅ ਮੈਨੂੰ ਵੀ ਬਚਪਨ ਤੋਂ ਹੀ ਪੈ ਗਿਆ ਸੀ। ਸ਼ਾਇਦ ਇਹ ਸ਼ੌਕ ਮੈਨੂੰ ਮੇਰੀ ਨਾਨੀ ਨੇ ਪਾਇਆ ਸੀ। ਉਹ ਮੇਰੀ ਉਂਗਲੀ ਫੜ ਕੇ ਮੈਨੂੰ ਕਥਾਵਾਂ ਕੋਲ ਲੈ ਜਾਇਆ ਕਰਦੀ ਸੀ ਤੇ ਅੱਗੋਂ ਕਥਾਵਾਂ ਕਦੇ ਰਾਜਿਆਂ ਦੇ ਦੇਸ਼, ਕਦੇ ਪਰੀਆਂ ਦੇ, ਕਦੇ ਰਾਖਸ਼ਾਂ ਦੇ ਤੇ ਕਦੇ ਯੋਧਿਆਂ ਦੇ ਦੇਸ਼ ਲੈ ਜਾਂਦੀਆਂ। ਕਦੇ ਕਿਸੇ ਵਿਚਾਰੀ ਰਾਜਕੁਮਾਰੀ ਨਾਲ ਦਾਸੀ ਆਪਾ ਪਲਟਾ ਲੈਂਦੀ ਤੇ ਰਾਜਕੁਮਾਰੀ ਵਿਲਕਦੀ ਰਹਿੰਦੀ, ਕਦੇ ਕਿਸੇ ਪਰੀ ਨੂੰ ਜਾਦੂਗਰ ਵੱਸ ਵਿੱਚ ਕਰ ਲੈਂਦਾ। ਫਿਰ ਕੋਈ ਰਾਜਕੁਮਾਰ ਜਾਂ ਕਦੇ ਕੋਈ ਯੋਧਾ ਆਉਂਦਾ ਤੇ ਉਹਨੂੰ ਛੁਡਵਾ ਕੇ ਲੈ ਜਾਂਦਾ। ਇਹਨਾਂ ਕਥਾਵਾਂ ਵਿੱਚ ਨਾਇਕ ਜ਼ਿਆਦਾਤਰ ਕੋਈ ਮਰਦ ਹੀ ਹੁੰਦਾ ਸੀ ਤੇ ਤੀਵੀਆਂ ਹਰ ਵਾਰ ਕਿਸੇ ਬਿਪਤਾ ਵਿੱਚ ਹੀ ਫਸਦੀਆਂ, ਜਿਸ ਵਿੱਚੋਂ ਨਿਕਲਣਾ ਉਹਨਾਂ ਲਈ ਲਗਭਗ ਨਾਮੁਮਕਿਨ ਹੁੰਦਾ। ਜੇ ਕਦੇ ਕਦਾਈਂ ਕੋਈ ਰਾਜਕੁਮਾਰ ਮੁਸੀਬਤ ਵਿੱਚ ਪੈ ਜਾਂਦਾ ਤਾਂ ਉਸ ਦੀ ਬਿਪਤਾ ਦੇ ਮਗਰ ਵੀ ਕਿਸੇ ਤੀਵੀਂ ਦਾ ਹੀ ਹੱਥ ਹੁੰਦਾ। ਬੇਬੇ ਮੈਨੂੰ ਭਾਵੇਂ ਕਥਾਵਾਂ ਨਾਲ ਦੂਰ ਦੇਸ਼ਾਂ ਵਿੱਚ ਲੈ ਜਾਂਦੀ ਸੀ, ਪਰ ਉਹ ਹਰ ਵਾਰ ਮੈਨੂੰ ਵਾਪਸ ਵੀ ਮੋੜ ਲਿਆਉਂਦੀ। ਪਾਤਰਾਂ ਤੇ ਆਉਂਦੇ ਤਰਸ, ਗੁੱਸੇ, ਘ੍ਰਿਣਾ ਆਦਿ ਨੂੰ ਉਹ ਫਿਰ ਆਪਣੀਆਂ ਸਿੱਖਿਆਵਾਂ ਨਾਲ ਠਾਰਦੀ। ਉਹ ਮੇਰੀ ਮਾਂ ਦੀ ਮਾਂ ਸੀ, ਸੋ ਮਾਵਾਂ ਵਰਗੀ ਹੀ ਸੀ। ਨਾ ਮੈਨੂੰ ਬਾਹਲਾ ਗੁੱਸਾ ਆਉਣ ਦਿੰਦੀ ਸੀ ਤੇ ਨਾ ਹੀ ਜ਼ਿਆਦਾ ਉਦਾਸੀ ਵਿੱਚ ਜਾਣ ਦਿੰਦੀ। ਵਿਉ ਮਾਤਾ ਭਾਗ ਦੀਆਂ ਲਿਖੀਆਂ ਭਾਣਾ ਆਦਿ ਸ਼ਬਦ ਉਸ ਦੀ ਸਿੱਖਿਆ ਵਿੱਚ ਪ੍ਰਮੁੱਖ ਹੁੰਦੇ ਸਨ। ਕੇਰਾਂ ਬੇਬੇ ਕੁਝ ਢਿੱਲੀ ਹੋ ਗਈ ਤੇ ਉਸ ਰਾਤ ਉਹ ਮੈਨੂੰ ਨਾਨੇ ਕੋਲ ਛੱਡ ਗਈ ਤੇ ਕਹਿ ਵੀ ਗਈ, ਇਹਨੂੰ ਕੋਈ ਬਾਤ ਸੁਣਾ ਦੇਵੀਂ, ਫਿਰ ਤੰਗ ਨਹੀਂ ਕਰਦਾ। ਬਾਪੂ ਮੇਰਾ ਕਥਾਕਾਰ ਸੀ। ਉਹ ਬਾਪੂ ਨਾਨਾ ਪਿਤਾ ਮਗਰੋਂ ਸੀ, ਕਥਾਕਾਰ ਪਹਿਲਾਂ ਸੀ। ਉਸ ਦਾ ਕਹਾਣੀ ਸੁਣਾਉਣ ਦਾ ਢੰਗ ਨਾਨੀ ਨਾਲੋਂ ਬਿਲਕੁਲ ਵੱਖਰਾ ਸੀ। ਉਹ ਚਾਹੁੰਦਾ ਸੀ ਕਿ ਕਥਾ ਸੁਣਨ ਵਾਲੇ ਨੂੰ ਸਮਝ ਵੀ ਆਵੇ। ਹਾਲਾਤ, ਸਮਾਜ, ਧਰਮ, ਸੂਰਮਤਈ ਉਸ ਦੀਆਂ ਕਥਾਵਾਂ ਇਹਨਾਂ ਦੇ ਆਲੇ ਦੁਆਲੇ ਘੁੰਮਦੀਆਂ ਸਨ। ਭਾਵੇਂ ਉਹ ਮਿੱਥ ਨਾਲੋਂ ਇਤਿਹਾਸ ਵਿੱਚ ਵੱਧ ਰੁਚੀ ਰੱਖਦਾ ਸੀ, ਪਰ ਕਦੇ ਵੀ ਮਿੱਥ ਨੂੰ ਝੂਠ ਜਾਂ ਫਰੇਬ ਨਹੀਂ ਕਹਿੰਦਾ ਸੀ। ਉਸ ਦਾ ਇਹ ਮੰਨਣਾ ਸੀ ਕਿ ਮਿੱਥ ਬਿਨਾਂ ਕਥਾ ਹੋ ਹੀ ਨਹੀਂ ਸਕਦੀ।
ਖੈਰ, ਬਾਪੂ ਕਥਾਕਾਰ ਸੀ। ਕਈ ਵਾਰ, ਕਈ ਵਾਰ ਕਾਹਨੂੰ, ਜ਼ਿਆਦਾਤਰ ਉਹ ਮੈਨੂੰ ਕਥਾ ਕੋਲ ਇਕੱਲੇ ਨੂੰ ਛੱਡ ਆਉਂਦਾ। ਜਿਵੇਂ ਬੇਬੇ ਮੈਨੂੰ ਕਥਾ ਦੇ ਅੰਤਲੇ ਸਮੇਂ ਵਾਪਸ ਘਰ ਮੋੜ ਲਿਆਉਂਦੀ ਸੀ, ਬਾਪੂ ਇੰਜ ਨਹੀਂ ਕਰਦਾ ਸੀ। ਉਸ ਦਾ ਮੰਨਣਾ ਸੀ ਕਿ ਕਥਾ ਦੀ ਗੋਦ ਵਿੱਚ ਬੈਠ ਮੈਂ ਆਪ ਉਸ ਨਾਲ ਖੇਡਾਂ। ਹਰ ਨਿੱਕੇ ਤੋਂ ਨਿੱਕੇ ਬਾਲ ਦੀ ਆਪਣੀ ਉਡਾਨ ਹੈ, ਆਸਮਾਨ ਵੀ ਹਰ ਕਿਸੇ ਲਈ ਆਪਣਾ, ਸੋ ਕਿੰਨੀ ਉਚਾਈ ਤੱਕ ਜਾਣਾ ਹੈ ਜਾਂ ਕਿੰਨੀ ਦੂਰ ਤੱਕ ਜਾ ਸਕੀਦਾ ਹੈ, ਇਹ ਬਾਲ ਆਪ ਤੈਅ ਕਰੇ। ਉਹ ਪੰਖੀ ਦੇ ਖੰਭ ਕੱਟਣ ਜਾਂ ਬੋਟ ਦਾ ਮਾਂ ਦੇ ਪਰਾਂ ਥੱਲੇ ਉੱਡਣ ਨੂੰ ਸਹੀ ਨਹੀਂ ਮੰਨਦਾ ਸੀ। ਬਾਪੂ ਦਾ ਇਤਿਹਾਸ ਨਾਲ ਵਤੀਰਾ ਆਮ ਕਥਾਕਾਰਾਂ ਜਿਹਾ ਨਹੀਂ ਸੀ, ਇੱਕ ਪਾਸੜ ਜਿਹਾ। ਉਸ ਦੀ ਕਥਾ ਦੇ ਨਾਇਕ ਗੁਰਮੁਖ ਹੁੰਦੇ ਸਨ ਤੇ ਖਲਨਾਇਕ ਜ਼ਾਲਮ। ਉਹ ਇਸੇ ਤਰ੍ਹਾਂ ਗੱਲ ਕਰਦਾ ਸੀ। ਬਾਪੂ ਇਹ ਵੀ ਕਹਿੰਦਾ ਸੀ ਕਿ ਇਤਿਹਾਸ ਤੇ ਮਿਥਿਹਾਸ ਦਾ ਵਤੀਰਾ ਹਰ ਕਿਸੇ ਨਾਲ ਭਿੰਨ ਹੈ, ਅਰਥ ਵੀ ਸਭ ਦੇ ਆਪਣੇ। ਕਥਾ ਕੋਲ ਬੈਠ ਕੇ ਅੰਦਰ ਉੱਠਦੇ ਸਵਾਲ ਕਥਾ ਨੂੰ ਹੀ ਪੁੱਛੇ ਜਾਣ, ਕਥਾਕਾਰ ਨੂੰ ਨਹੀਂ, ਨਹੀਂ ਤਾਂ ਕਥਾਕਾਰ ਅਰਥਾਂ ਅਤੇ ਸਿੱਖਿਆ ਤੇ ਹਾਵੀ ਹੋ ਜਾਵੇਗਾ। ਨਵੀਆਂ ਸੰਭਾਵਨਾਵਾਂ ਜਨਮ ਨਹੀਂ ਲੈਣਗੀਆਂ। ਸੋ ਬਹੁਤੀ ਵਾਰ ਉਹ ਮੈਨੂੰ ਉਥੇ ਕਥਾ ਕੋਲ ਹੀ ਛੱਡ ਆਉਂਦਾ। ਕਦੇ-ਕਦੇ ਜਦ ਮੈਂ ਸਵੇਰੇ ਉਦਾਸ ਉੱਠਦਾ ਤਾਂ ਬੇਬੇ ਨੇ ਪੁੱਛਣਾ, ਰਾਤ ਕਿਹੜੀ ਬਾਤ ਸੁਣੀ ਮੇਰੇ ਪੁੱਤ ਨੇ? ਪਰ ਮੈਂ ਚੁੱਪ ਰਹਿਣਾ, ਕਿਉਂਕਿ ਹਜੇ ਵਾਪਸ ਨਹੀਂ ਆਇਆ ਹੁੰਦਾ ਸੀ, ਉੱਥੇ ਹੀ ਹੁੰਦਾ ਸੀ। ਮੈਨੂੰ ਉਦਾਸ ਦੇਖ ਕੇ ਬੇਬੇ ਨੇ ਬਾਪੂ ਨੂੰ ਪੁੱਛਣਾ, ਰਾਤ ਤੁਸੀਂ ਕੀ ਸੁਣਾਇਆ ਉਹਨੂੰ? ਸਰਸਾ ਤੇ ਸਰਹੰਦ। ਬਾਪੂ ਨੇ ਸੰਖੇਪ ਜਿਹਾ ਉੱਤਰ ਦੇਣਾ ਤੇ ਬੇਬੇ ਦੇ ਮੂੰਹੋਂ ਹੇ ਸੱਚੇ ਪਾਤਸ਼ਾਹ ਨਿਕਲਣਾ। ਬੇਬੇ ਨੇ ਬਾਪੂ ਨੂੰ ਕਹਿਣਾ, ਹਜੇ ਇਹਦੀ ਉਮਰ ਹੀ ਕੀ ਹੈ, ਤੁਸੀਂ ਇੰਨੇ ਛੋਟੇ ਬਾਲ ਨੂੰ ਦਿਲ ਚੀਰਵੀਆਂ ਸਾਖੀਆਂ ਕਿਉਂ ਸੁਣਾਉਂਦੇ ਹੋ? ਦੁਨਿਆਵੀ ਉਮਰ ਤਾਂ ਇਹਦੀ ਜਿੰਨੀ ਹੀ ਸੀ ਛੋਟੇ ਸਾਹਿਬਜ਼ਾਦਿਆਂ ਦੀ, ਉਹ ਇਸ ਉਮਰ 'ਚ ਸਰਹੰਦ ਦੀ ਕਚਹਿਰੀ ਨਾਲ ਜੂਝਦਿਆਂ ਸ਼ਹੀਦ ਹੋ ਗਏ ਸਨ। ਦੁਨਿਆਵੀ ਉਮਰ ਤਾਂ ਥੋਡੀ ਵੀ ਬਾਬਾ ਦੀਪ ਸਿੰਘ ਜਿੰਨੀ ਏ, ਰੱਖ ਹੋਜੂ ਸਿਰ ਤਲੀ ਤੇ, ਨਾਲੇ ਉਹ ਸ਼ਹੀਦ ਦਾਦੇ ਦੇ ਪੋਤੇ ਸਨ, ਕਲਗੀਧਰ ਜੀ ਦੇ ਪੁੱਤਰ। ਸਾਰਾ ਦਿਨ ਮਾਤਾ ਗੁਜਰੀ ਜੀ ਦੀ ਗੋਦ ਵਿੱਚ ਬਾਣੀ ਪੜ੍ਹਨ ਵਾਲੇ, ਮਾਤਾ ਸਾਹਿਬ ਦੇਵਾ ਜੀ ਉਹਨਾਂ ਦੇ ਅੰਗ ਸੰਗ ਰਹਿੰਦੇ ਸਨ। ਸ਼ਹੀਦਾਂ ਸਿੰਘਾਂ ਨਾਲ ਘੋੜਸਵਾਰੀ ਕਰਦੇ, ਵੱਡੇ ਸਾਹਿਬਜ਼ਾਦਿਆਂ ਨਾਲ ਗੱਤਕਾ ਖੇਡਦੇ, ਪੰਜਾਂ ਪਿਆਰਿਆਂ ਦੇ ਮੋਢਿਆਂ ਤੇ ਮਹੱਲਾ ਦੇਖਦੇ ਤੇ ਸਾਡੇ ਬਾਲ ਕਿਹੀ ਦੁਨੀਆ ਵਿੱਚ ਵਿਚਰ ਰਹੇ ਹਨ, ਤੁਸੀਂ ਆਪ ਦੇਖੋ। ਬੇਬੇ ਦੇ ਮਾਂ ਦਿਲ ਵਿੱਚੋਂ ਆਵਾਜ਼ ਆਉਣੀ। ਖੈਰ, ਉਹਨਾਂ ਵਿੱਚ ਇਹ ਮਿੱਠੀ ਜਿਹੀ ਬਹਿਸ ਆਮ ਹੁੰਦੀ ਰਹਿੰਦੀ ਸੀ, ਪਰ ਇਹ ਜ਼ਰੂਰ ਸੀ ਕਿ ਬਾਪੂ ਨੇ ਮੇਲਾ ਦੇਖਣਾ ਸਿਖਾਇਆ ਤੇ ਬੇਬੇ ਨੇ ਪਿਆਰ ਕਰਨਾ। ਦੋਹਾਂ ਦੀ ਬਹੁਤ ਲੋੜ ਸੀ, ਦੋਹੇ ਹੀ ਆਪਣੀ ਥਾਂ ਸਹੀ ਸਨ।
ਇਸੇ ਤਰ੍ਹਾਂ ਇੱਕ ਵਾਰ ਬਾਪੂ ਮੈਨੂੰ 19ਵੀਂ ਸਦੀ ਵਿੱਚ ਲੈ ਆਇਆ, ਦਰਿਆ ਦੇ ਕੰਢੇ ਇੱਕ ਮੈਦਾਨ ਜਿਹੇ ਵਿੱਚ। ਆਪ ਬਾਪੂ ਨੂੰ ਸ਼ਾਇਦ ਨੀਂਦ ਨੇ ਆਣ ਘੇਰਿਆ ਤੇ ਉਹ ਮੈਨੂੰ ਉੱਥੇ ਹੀ ਭੁੱਲ ਗਿਆ ਜਾਂ ਜਾਣਬੁੱਝ ਕੇ ਛੱਡ ਆਇਆ। ਉੱਥੇ ਮੈਂ ਇੱਕ ਬਾਬੇ ਨੂੰ ਮਿਲਿਆ ਜੋ ਕਥਾ ਟੋਲ ਵੀ ਰਿਹਾ ਸੀ ਤੇ ਸੁਣਾ ਵੀ ਰਿਹਾ ਸੀ। ਅਸਲ ਵਿੱਚ ਉਹ ਆਪ ਵੀ ਕਥਾ ਦਾ ਹਿੱਸਾ ਸੀ। ਇੱਕ ਨਵੀਂ ਕਥਾ ਦਰਿਆ ਦੇ ਕੰਢੇ ਤੇ ਜਨਮ ਲੈ ਰਹੀ ਸੀ। ਤੇ ਫੇਰ ਮੈਂ ਉੱਥੇ ਜਿਹੜੀ ਲੰਬੀ ਕਥਾ ਸੁਣੀ, ਉਸਨੇ ਮੇਰੀਆਂ ਅੱਜ ਤੱਕ ਦੀਆਂ ਕਥਾਵਾਂ ਦੇ ਮਾਇਨੇ ਹੀ ਬਦਲ ਦਿੱਤੇ। ਨਿਹੰਗ ਸਿੰਘਾਂ ਨਾਲ ਤੁਰੀ ਫਿਰਦੀ ਕਥਾ ਵੀ ਉਹਨਾਂ ਜਿਹੀ ਬਲਵਾਨ ਹੋ ਗਈ ਸੀ। ਬੋਲਾਂ ਵਿੱਚ ਰਤਾ ਵੀ ਘਬਰਾਹਟ ਨਹੀਂ, ਤੋਰ ਦੀ ਰਵਾਨਗੀ ਵੀ ਦਲ ਪੰਥਾਂ ਜਿਹੀ ਅਡੋਲ। ਮੇਰੇ ਉੱਥੇ ਪਹੁੰਚਣ ਤੀਕ ਉਹ ਦਸਾਂ ਸਤਿਗੁਰਾਂ ਨੂੰ ਸੀਸ ਨਿਵਾ ਕੇ ਕਲਗੀਧਰ ਜੀ ਦੇ ਨਵਾਜੇ ਬਾਬਾ ਬੰਦਾ ਸਿੰਘ ਦੀ ਸ਼ਹੀਦੀ ਦੇ ਨਾਲ-ਨਾਲ ਤੁਰ ਰਹੀ ਸੀ। ਆਓ ਤੁਹਾਨੂੰ ਉੱਥੇ ਹੀ ਲੈ ਚੱਲਦਾ ਹਾਂ। ਅਸੀਂ ਦੋਵੇਂ ਬਿਨਾਂ ਕੁਝ ਬੋਲੇ ਉੱਠ ਕੇ ਤੁਰ ਪਏ। ਆਥਣ ਜਿਹੇ ਦਾ ਸਮਾਂ ਸੀ ਤੇ ਪਾਲਾ ਆਪਣੇ ਸਿਖਰ ਤੇ ਸੀ। ਅਸੀਂ ਦੋਵੇਂ ਵੀ ਹੁਣ ਦਰਬਾਰਾ ਸਿੰਘ ਨਾਲ ਬਾਬੇ ਕੋਲ ਖਲੋਤੇ ਸਾਂ। ਨੀਲੇ ਬਾਣੇ ਤੇ ਚੱਕਰ ਤੋੜਿਆਂ ਨਾਲ ਸਜੇ ਦੁਮਾਲੇ ਵਿੱਚ ਤਿਆਰ ਬਰ ਤਿਆਰ ਹੋਇਆ ਬੈਠਾ ਕਥਾਕਾਰ ਕਿਸੇ ਵੱਡੀ ਮੁਹਿੰਮ ਤੇ ਜਾ ਰਹੇ ਨਿਹੰਗ ਸਿੰਘ ਦਾ ਸਾਕਾਰ ਰੂਪ ਸੀ। ਆਲੇ ਦੁਆਲੇ ਦੇਖਿਆ, ਪਤਾ ਲੱਗਿਆ ਕਿ ਇਹ ਸੱਚਮੁੱਚ ਹੀ ਕਿਸੇ ਜੰਗ ਦਾ ਮੈਦਾਨ ਸੀ। ਕੁਝ ਰਾਤ ਪੈ ਚੁੱਕੀ ਸੀ। ਵੱਡੇ ਦਰਿਆ ਦੇ ਇੱਧਰ ਸਿੰਘਾਂ ਦਾ ਉਤਾਰਾ ਸੀ ਤੇ ਦੂਜੇ ਪਾਰ ਕੋਈ ਹੋਰ ਫੌਜ ਤੋਪਾਂ ਬੀੜੀ ਖੜੋਤੀ ਸੀ। ਬਾਬਾ ਘੜੀ ਮੁੜੀ ਪਾਰ ਖਲੋਤੀਆਂ ਫੌਜਾਂ ਵੱਲ ਗੁੱਸੇ ਨਾਲ ਤੱਕਦਾ ਸੀ। ਅਸੀਂ ਉਸ ਕੋਲੋਂ ਕੋਲ ਬੈਠਣ ਦੀ ਆਗਿਆ ਮੰਗੀ। ਉਹ ਬੋਲਿਆ, ਕਥਾ ਆਪ ਤੁਹਾਨੂੰ ਇੱਥੇ ਲੈ ਕੇ ਆਈ ਹੈ, ਮੈਂ ਕੌਣ ਹੁੰਦਾ ਹਾਂ ਬੈਠਣ ਤੋਂ ਰੋਕਣ ਵਾਲਾ। ਅਸੀਂ ਕਥਾ ਜਾਂ ਕਹਿ ਲਓ ਕਥਾਕਾਰ ਨੂੰ ਪੁੱਛਿਆ, ਨਾਮ ਕੀ ਹੈ ਤੁਹਾਡਾ? ਕਥਾ ਦਾ ਕੀ ਨਾਮ ਹੁੰਦਾ ਹੈ? ਉਹ ਬੋਲੇ, ਕੁਝ ਤਾਂ ਹੁੰਦਾ ਹੀ ਹੋਵੇਗਾ, ਬਿਨਾਂ ਨਾਮ ਤੋਂ ਕੌਣ ਹੈ ਇੱਥੇ? ਕਥਾ ਦਾ ਕੋਈ ਨਾਮ ਨਹੀਂ ਹੁੰਦਾ, ਜਿਨ੍ਹਾਂ ਦੀ ਕਥਾ ਹੁੰਦੀ ਨਾਮ ਉਹਨਾਂ ਦੇ ਹੁੰਦੇ, ਪਰ ਜਿਹਦੇ ਰਾਹੀਂ ਕਥਾ ਸਫ਼ਰ ਕਰਦੀ ਕੋਈ ਨਾਮ ਤਾਂ ਉਹਦਾ ਵੀ ਹੁੰਦਾ ਹੋਊ। ਨਾਲੇ ਤੁਸੀਂ ਤਾਂ ਆਪ ਇੱਕ ਕਥਾ ਦਾ ਹਿੱਸਾ ਬਣ ਰਹੇ ਹੋ। ਜੰਗ ਦੇ ਮੈਦਾਨ ਵਿੱਚ ਤੁਰੇ ਫਿਰਦੇ ਤਾਂ ਹਾਥੀ ਘੋੜਿਆਂ ਦੇ ਵੀ ਨਾਮ ਹੋ ਜਾਂਦੇ ਹਨ ਤੇ ਤੁਸੀਂ ਤਾਂ ਤਿਆਰ ਬਰ ਤਿਆਰ ਸਿੰਘ ਹੋ। ਪਾਤਰ ਹਾਂ ਨਿੱਕਾ ਜਿਹਾ ਇਸ ਵਿਸ਼ਾਲ ਪੰਥ ਦੀ ਕਥਾ ਦਾ। ਹਾਂ ਉਹੀ, ਪਰ ਤੁਹਾਡੇ ਇਸ ਪਾਤਰ ਦਾ ਨਾਮ ਕੀ ਹੈ? ਭੰਗੂ, ਰਤਨ ਸਿੰਘ ਭੰਗੂ। ਉਸ ਰਾਹੀਂ ਕਥਾ ਸਫ਼ਰ ਕਰ ਰਹੀ ਹੈ। ਅਸੀਂ ਉਸ ਕੋਲ ਬੈਠ ਗਏ, ਪਰ ਉਸ ਤੋਂ ਬੈਠਿਆ ਨਹੀਂ ਜਾ ਰਿਹਾ ਸੀ। ਕਿਸੇ ਕਾਹਲ ਨੇ ਉਸ ਅੰਦਰ ਅਚਵੀ ਜਿਹੀ ਮਚਾਈ ਹੋਈ ਸੀ। ਇੱਧਰ ਉੱਧਰ ਤੁਰੇ ਫਿਰਨ ਮਗਰੋਂ ਉਹ ਦਰਿਆ ਕੋਲ ਗਿਆ ਤੇ ਪਾਣੀ ਦੇ ਕੁਝ ਘੁੱਟ ਪੀਤੇ। ਫਿਰ ਹੱਥ ਜੋੜ ਕੇ ਸ਼ਾਇਦ ਦਰਿਆ ਨੂੰ ਹੀ ਮੱਥਾ ਟੇਕਿਆ ਤੇ ਬੋਲਿਆ, ਤੇਰੀਆਂ ਇਹਨਾਂ ਘੁੱਟਾਂ ਦਾ ਕਰਜ਼ ਤੇਰੇ ਲਈ ਆਪਣਾ ਲਹੂ ਵਹਾ ਕੇ ਲਾਹ ਸਕਾਂ, ਫੇਰ ਹੀ ਕੁਝ ਲਾਭ ਹੈ ਮੇਰੇ ਪੰਜਾਬ ਜੰਮਣ ਦਾ। ਕਰੋੜ ਸਿੰਘੀਏ ਸਰਦਾਰ ਸ਼ਾਮ ਸਿੰਘ ਨਾਰੋਵਾਲੀਏ ਦਾ ਦੋਹਤਾ ਅੱਜ ਤੇਰੇ ਸਨਮੁਖ ਖਲੋ ਕੇ ਸ਼ਹਾਦਤ ਦਾ ਪ੍ਰਣ ਲੈਂਦਾ ਹੈ।
ਹਾਂ, ਉਹਨਾਂ ਸੀਸ ਦਰਿਆ ਨੂੰ ਹੀ ਨਿਵਾਇਆ ਸੀ। ਬਾਬੇ ਦੇ ਬੋਲ ਸੁਣ ਕੇ ਇੰਦਰਜੀਤ ਸਿੰਘ ਬੋਲਿਆ, ਕਿਹੜਾ ਦਰਿਆ ਹੈ ਇਹ? ਮੈਂ ਪੁੱਛਿਆ। ਮੈਨੂੰ ਜਾਪਦਾ ਦਰਬਾਰਾ ਸਿੰਘ ਜਵਾਬ ਦੇਣ ਹੀ ਲੱਗਾ ਸੀ ਕਿ ਬਾਬਾ ਸਾਡੇ ਕੋਲ ਆਇਆ ਤੇ ਬੋਲਿਆ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਤਕੜੇ ਰਹੋ ਸੂਰਮਿਓ, ਏਡਾ ਇਤਿਹਾਸ ਸੰਭਾਲਣਾ ਵੀ ਕਿਸੇ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ। ਊਂ ਤਾਂ ਪੰਜਾਂ ਬਾਣੀਆਂ ਦੀ ਧਰਤ ਤੇ ਜਨਮੀ ਕੋਈ ਵੀ ਸ਼ੈ ਆਮ ਨਹੀਂ, ਪਰ ਫਿਰ ਵੀ ਸਮੇਂ ਦੇ ਕਿਸੇ ਸਖਤ ਗੇੜ ਵਿੱਚ ਭੁੱਲ ਨਾ ਜਾਇਓ ਕਿ ਤੁਸੀਂ ਕਿਹੜੇ ਵਿਰਸੇ ਦੇ ਮਾਲਕ ਹੋ। ਵਕਤੀ ਚਕਾਚੌਂਧ ਤੁਹਾਡੇ ਉੱਤੇ ਕਿਤੇ ਇੰਨਾ ਗਲਬਾ ਨਾ ਪਾ ਲਵੇ ਕਿ ਤੁਹਾਨੂੰ ਕੇਸਗੜ੍ਹ ਸਾਹਿਬ ਦੇ ਗੁੰਬਦਾਂ ਉੱਤੇ ਉੱਡੇ ਫਿਰਦੇ ਗੁਰੂ ਕੇ ਬਾਜ ਦਿਖਾਈ ਦੇਣੋਂ ਹੀ ਹਟ ਜਾਣ। ਇਹ ਨਾ ਹੋਵੇ ਕਿ ਕੁਝ ਦੁਨਿਆਵੀ ਪੜ੍ਹਾਈਆਂ ਪੜ੍ਹ ਕੇ ਤੁਹਾਨੂੰ ਗੁਰੂ ਕਿਆਂ ਵੱਲੋਂ ਕੀਤੇ ਵੱਡੇ ਵਰਤਾਰੇ ਚਮਤਕਾਰਾਂ ਵਾਂਗ ਲੱਗਣ ਲੱਗ ਪੈਣ ਤੇ ਤੁਹਾਡੀ ਪੜ੍ਹਾਈ ਕਹੇ ਕਿ ਚਮਤਕਾਰ ਤਾਂ ਹੁੰਦੇ ਹੀ ਨਹੀਂ। ਤਕੜੇ ਰਹੋ, ਇਤਿਹਾਸ ਸੰਭਾਲਣਾ ਇਤਿਹਾਸ ਬਣਾਉਣ ਜਿੱਡਾ ਹੀ ਕਠਿਨ ਹੈ। ਬੋਲਦਾ ਬੋਲਦਾ ਬਾਬਾ ਕੁਝ ਚਿਰ ਮਗਰੋਂ ਇੱਕ ਪੱਥਰ ਕੋਲ ਬੈਠ ਗਿਆ। ਉਸ ਪੱਥਰ ਉੱਤੇ ਕੁਝ ਕਾਗਜ਼ਾਂ ਕੋਲ ਇੱਕ ਦਵਾਤ ਤੇ ਕੁਝ ਕਲਮਾਂ ਵੀ ਪਈਆਂ ਸਨ। ਬਾਬੇ ਨੇ ਆਪਣੀ ਕਿਰਪਾਨ ਕਾਗਜ਼ਾਂ ਕੋਲ ਰੱਖੀ, ਕਲਮ ਦੀ ਚੁੱਭੀ ਦਵਾਤ ਵਿੱਚ ਲਵਾਈ ਤੇ ਕੁਝ ਲਿਖਣ ਲੱਗਾ। ਕੁਝ ਸਮਾਂ ਲੰਘਣ ਮਗਰੋਂ ਉਹ ਫੇਰ ਉੱਠਿਆ ਤੇ ਕੁਝ ਦੂਰ ਖਲੋਤੇ ਸਿੰਘਾਂ ਕੋਲ ਗਿਆ, ਕੁਝ ਪੁੱਛਿਆ। ਉਹਨਾਂ ਸਿੰਘਾਂ ਨੇ ਨਾਂਹ ਵਿੱਚ ਸਿਰ ਹਿਲਾਇਆ ਤੇ ਬਾਬਾ ਫੇਰ ਮੁੜ ਆਇਆ। ਤੁਸੀਂ ਕਿਸੇ ਨੂੰ ਉਡੀਕ ਰਹੇ ਹੋ? ਦਰਬਾਰਾ ਸਿੰਘ ਨੇ ਬਾਬੇ ਨੂੰ ਪੁੱਛਿਆ। ਹਾਂ, ਬਾਬਾ ਬੋਲਿਆ। ਕਿਸ ਨੂੰ? ਹਜੇ ਸਮਾਂ ਨਹੀਂ ਆਇਆ, ਜਦੋਂ ਉਹ ਆ ਗਿਆ ਤੁਸੀਂ ਆਪ ਹੀ ਦੇਖ ਲਿਓ। ਇਹ ਕਹਿੰਦਿਆਂ ਉਸਨੇ ਫਿਰ ਕਲਮ ਚੱਕ ਲਈ ਤੇ ਕਥਾ ਲਿਖਣੀ ਸ਼ੁਰੂ ਕੀਤੀ। ਨਾਲ ਨਾਲ ਉਹ ਸੁਣਾਉਣ ਵੀ ਲੱਗਾ। ਧੰਨਵਾਦ।